ਉਹ ਸਿੱਖੀ ਦਾ ਮਾਰਗ ਨਿਭਾਉਣਾ ਔਖਾ ਹੈ। ਕਹਿੰਦੇ ਭਾਈ ਮੰਝ, ਸਿੱਖੀ ਬਖਸ਼ ਦਾਂਗੇ, ਪਰ ਇਹ ਵਾਅਦਾ ਕਰ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਦੇ ਸ਼ਬਦ ਤੇ ਭਰੋਸਾ ਰੱਖੇਗਾ, ਪ੍ਰਤੀਤ ਰੱਖੇਗਾ ਤੇ ਸਿਦਕ ਸਿਰੜ ਦੇ ਨਾਲ ਨਿਭਾਵੇਂਗਾ? ਕਹਿੰਦਾ, ਪਾਤਸ਼ਾਹ, ਵਾਅਦਾ ਕਰਦਾ, ਵਚਨ ਕਰਦਾ। ਸੱਚੇ ਪਾਤਸ਼ਾਹ ਨੇ ਸਿੱਖੀ ਬਖਸ਼ਿਸ਼ ਕੀਤੀ। ਘਰ ਦੇ ਵਿੱਚੋਂ ਜਾ ਕੇ ਜਿਹੜੀ ਪੀਰ ਦੀ ਬਣੀ ਹੋਈ ਜਗ੍ਹਾ ਸੀ, ਢਾਹ ਦਿੱਤੀ, ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ। ਹੁਣ ਪਿੰਡ ਦਾ ਚੌਧਰੀ ਸੀ। ਸਤਿਗੁਰੂ ਨੇ ਉਸ ਦਿਨ ਤੋਂ ਪਰਖ ਕਰਨੀ ਸ਼ੁਰੂ ਕਰ ਦਿੱਤੀ। ਜਿਨ੍ਹਾਂ ਤੋਂ ਕਰਜ਼ਾ ਲੈਣਾ ਸੀ, ਉਹ ਮੁੱਕਰ ਗਏ। ਘਰ ਦੇ ਵਿੱਚ ਗਰੀਬੀ ਆ ਗਈ, ਪਸ਼ੂ ਡੰਗਰ ਮਰ ਗਏ। ਲੋਕਾਂ ਨੇ ਪਿੰਡ ਦੀ ਚੌਧਰ ਵੀ ਖੋਹ ਲਈ ਭਾਈ ਮੰਝ ਦੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਨਾਨਕ ਮੁਕਤ ਤਾਹੀ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਕਹਿੰਦੇ ਜਿਹਦੇ ਹਿਰਦੇ ਵਿੱਚ, ਕੰਨਾਂ ਵਿੱਚ ਨਹੀਂ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਗਿਆਨ ਵਸ ਗਿਆ, ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਅਸਲ ਦੇ ਵਿੱਚ ਉਹ ਬੰਦਾ, ਉਹ ਇਸ ਇਨਸਾਨ ਇਸ ਸੰਸਾਰ ਤੇ ਮੁਕਤ ਹੈ। ਤੇ ਭਾਈ ਮੰਝ ਨੇ ਉਪਦੇਸ਼ ਐਸਾ ਦ੍ਰਿੜ ਕੀਤਾ ਕਿ ਕੋਈ ਵੀ ਨੁਕਸਾਨ ਹੋਇਆ, ਲੋਕਾਂ ਨੇ ਚੌਧਰ ਖੋਹ ਲਈ, ਪੈਸੇ ਲੈਣੇ ਸੀ ਜਿਨ੍ਹਾਂ ਤੋਂ, ਉਹ ਮੁੱਕਰ ਗਏ, ਪਰ ਭਾਈ ਮੰਝ ਦਾ ਮਨ ਨਹੀਂ ਡੋਲਿਆ, ਸਿਦਕ ਦੇ ਵਿੱਚ ਪੂਰਾ ਰਿਹਾ।